ਲਓ ਜੀ, ਸਤਿ ਸ਼੍ਰੀ ਅਕਾਲ ਦੋਸਤੋ। ਇਹ ਨਾ ਵੈਰਾਈਟੀ ਹੈ ਜਿਹੜੀ ਇਹ ਦੋ ਸੌ ਬਾਰਾਂ, ਆਪਣੇ ਸੁਪਰ ਦੋ ਸੌ ਬਾਰਾਂ, ਤੇ ਇਹ ਆਪਾਂ ਪਹਿਲਾਂ ਵੀ ਹਰ ਵੈਰਾਈਟੀ ਤਾਂ ਲਾਉਂਦੇ ਰਹਿੰਦੇ ਆ, ਤੇ ਪਹਿਲਾਂ ਤਾਂ ਨਹੀਂ ਕਦੇ ਇਹੋ ਜਿਹੀ ਹੋਈ ਸੀ ਗੱਲ। ਤੇ ਆ ਆਹ ਵਾਲੀ ਵੈਰਾਈਟੀ ਵੀ ਦੋ ਸੌ ਬਾਰਾਂ ਆਪਣੀ, ਆਹ ਦੋ ਸੌ ਬਾਰਾਂ, ਆਹ ਸੁਪਰ ਦੋ ਸੌ ਬਾਰਾਂ। ਇਹ ਜਾਂ ਤਾਂ ਵੀ ਭਰਾਈ ਭਰੂਈ ਕੋਈ ਗਲਤ ਹੈ ਇਹਨਾਂ ਦੀ, ਵੀ ਕੋਈ ਇਹਦੇ 'ਚ ਇਹ ਆ ਵੀ ਹੋ ਸਕਦਾ ਵੀ ਝੋਨਾ ਵੀ ਹੋਰ ਹੋਵੇ, ਮਾਰਕਾ ਹੋ ਹੋਰ ਦਾ ਹੋਵੇ, ਕਿਉਂਕਿ ਇਹ ਨਾ ਜਦੋਂ ਤਾਂ ਦੋ ਦਿਨ ਹੈਗੀ ਹੈ ਠੰਡ ਤਾਂ ਇਹ ਬਹੁਤ ਹੀ ਸੋਹਣਾ ਬਣ ਜਾਂਦਾ ਟਹਿਕ 'ਚ। ਜਿਵੇਂ ਅੱਜ ਹੁਣ ਠੰਡ ਆ ਨਾ, ਅੱਜ ਤੁਸੀਂ ਦੇਖੋ ਕਿੱਡਾ ਸੋਹਣਾ ਲੱਗਦਾ ਝੋਨਾ। ਤੇ ਜਦੋਂ ਦੋ ਤਿੰਨ ਦਿਨ ਪੂਰੀ ਗਰਮੀ ਪੈ ਜੇ ਤੇ ਉਦੋਂ ਨਾ ਇਹ ਐਂ ਲੱਗਦਾਗਾ ਦੇਖਣ ਵਾਲੇ ਨੂੰ ਵੀ ਜਿਵੇਂ ਕੋਈ ਸਪਰੇਅ ਹੋਈ ਹੁੰਦੀ ਹੈ, ਤੇ ਮੰਨ ਲਓ ਵੀ ਐਂ ਉੱਤੋਂ ਟੂਸੇ ਮਚਾ ਜਾਂਦਾ ਉਹਦੇ। ਤੇ ਇਹਦਾ ਇਹੀ ਕਾਰਨ ਆ ਵੀ ਇਹ ਝੋਨਾ ਦਾ ਜਿਹਦਾ ਕੋਈ ਬੀ ਇਹ ਸੁਣਿਆ ਮੈਂ ਕਹਿੰਦੇ ਜਿਹੜਾ ਤਿੰਨ ਸੌ ਇਕੱਤੀ ਆ ਵੈਰਾਈਟੀ, ਉਹ ਇਸ ਤਰ੍ਹਾਂ ਹੀ ਕਰਦੀ ਆ ਵੀ ਉਹ ਨਾ ਵੈਰਾਈਟੀ ਐਂ ਕਰਦੀ ਆ ਵੀ ਉਹਦਾ ਕਾਰਨ ਇਹ ਆ ਵੀ ਉਹ ਵੈਰਾਈਟੀ ਠੰਡ ਵਾਲੇ ਏਰੀਏ ਦੀ ਆ, ਕਹਿੰਦੇ ਜਦੋਂ ਗਰਮੀ ਪੈ ਜਾਂਦੀ ਆ ਤਾਂ ਉਹ ਵੈਰਾਈਟੀ ਉਹਦੀ ਖਰਾਬ ਕਰਨ ਲੱਗ ਜਾਂਦੀ ਆ। ਮੰਨ ਲਓ ਐਂ ਲੱਗਦਾ ਵੀ ਮੱਚੀ ਜਾਂਦੀ ਹੈ ਜਿਵੇਂ ਕਿ। ਆਹ ਦੇਖ ਲਓ, ਆਹ ਵੈਰਾਈਟੀ ਆ, ਆਹ ਇੱਧਰ ਇੱਧਰ ਆ ਗਈ। ਇਹ ਸਾਰੀ ਵੈਰਾਈਟੀ ਇਸ ਤਰ੍ਹਾਂ ਬਾਈ ਜੀ। ਤੇ ਜੇ ਕਿਸੇ ਵੀਰ ਨੂੰ ਪੂਰੀ ਚੰਗੀ ਤਰ੍ਹਾਂ ਜਾਣਕਾਰੀ ਹੈਗੀ ਆ ਸੁਪਰ ਦੋ ਸੌ ਬਾਰਾਂ ਦੀ ਤਾਂ ਆਪਾਂ ਨੂੰ ਦੱਸਿਓ ਵੀ ਇਹ ਆਪਣੀ ਇਸ ਵਾਰੀ ਹੋਇਆ ਜਾਂ ਹਰ ਵਾਰੀ ਸੁਪਰ ਦੋ ਸੌ ਬਾਰਾਂ ਇਸ ਤਰ੍ਹਾਂ ਹੀ ਹੁੰਦਾ ਗਾ। ਇਹਦਾ ਨਹੀਂ ਆਪਾਂ ਨੂੰ ਪੂਰੀ ਪਤਾ ਲੱਗਿਆ। ਆ ਮੈਂ ਤੁਹਾਨੂੰ ਦਿਖਾਉਣਾ ਹੁਣ ਝੋਨੇ ਦੇ ਵਿੱਚ ਜਾ ਕੇ ਜਾਵਾਂ ਵੀ ਦੇਖੋ, ਇਹ ਆਹਾ ਤੇ ਆਹ ਵੈਰਾਈਟੀ ਜਮਾਂ ਸੇਮ ਆ। ਦੇਖੋ ਜੀ, ਐ ਉੱਤੋਂ ਪੱਤੇ ਮੱਚਿਆ, ਹੁਣ ਸਹੀ ਹੋ ਗਿਆ, ਦੋ ਦਿਨ ਨੂੰ ਲਗਾਤਾਰ ਪਾਣੀ ਲੱਗ ਗਿਆ ਤੇ ਹੋ ਗਿਆ। ਤੇ ਆਹ ਦੇਖੋ, ਇਹ ਪੱਤੇ ਜੇ ਵੱਧ ਮਚਾ ਜਾਂਦਾ, ਜਦੋਂ ਮਾੜੀ ਜਿਹੀ ਗਰਮੀ ਪੈ ਜੇ ਉਹਦੀ ਪੱਤੇ ਮਚਾ ਜਾਂਦਾ ਇਹ ਬਾਹਲੇ ਜ਼ਿਆਦਾ। ਤੇ ਜੇ ਕਿਸੇ ਵੀਰ ਨੂੰ ਜਾਣਕਾਰੀ ਹੈਗੀ ਆ ਤਾਂ ਦੱਸਿਓ ਜ਼ਰੂਰ ਇਹਦੇ ਬਾਰੇ। ਆਪਾਂ ਤਾਂ ਆਪਣੇ ਤੋਂ ਬੀਜ ਬੂ ਵੀ ਰੱਖਾਂਗੇ ਫਿਰ ਗਾਂਹ ਨੂੰ, ਜੇ ਆਪਣੀ ਸਾਈਡ ਦਾ ਬੀਜ ਹੋਇਆ ਤਾਂ ਰੱਖਾਂਗੇ, ਫਿਰ ਜੇ ਨਾ ਕੋਈ ਆਪਣੀ ਸਾਈਡ ਦਾ ਕੋਈ ਬਾਹਰ ਦੀ ਵੈਰਾਈਟੀ ਹੋਈ ਫਿਰ ਆਪਾਂ ਨਾ ਰੱਖਾਂਗੇ ਹਨਾ ਬੀਜ ਇਹਦਾ। ਤੇ ਜੇ ਕਿਸੇ ਵੀਰ ਨੂੰ ਜਾਣਕਾਰੀ ਹੋਈ ਤਾਂ ਦੱਸਿਓ ਜ਼ਰੂਰ ਵੀਰੇ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਆਪਣਾ ਸਬਸਕ੍ਰਾਈਬ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ ਬਾਈ ਜੀ। ਧੰਨਵਾਦ ਦੋਸਤੋ।